ਪਾਠ 20ਵਾਂ, ਵਿਸ਼ਰਾਮ ਚਿੰਨ੍ਹ। ਵਿਸ਼ਰਾਮ ਦਾ ਭਾਵ ਹੈ ਠਹਿਰਾਓ, ਆਰਾਮ ਜਾਂ ਰੁਕਣਾ। ਵਾਕਾਂ ਵਿੱਚ ਠਹਿਰਾਓ ਲਿਆਉਣ ਲਈ ਅਤੇ ਇਹਨਾਂ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਵੱਖ-ਵੱਖ ਵਿਸ਼ਰਾਮ ਚਿੰਨ੍ਹਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਭਾਸ਼ਾ ਜਾਂ ਬੋਲੀ ਵਿੱਚ ਸਪਸ਼ਟਤਾ ਲਿਆਉਣ ਲਈ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਗੱਲਬਾਤ ਦੇ ਅਰਥਾਂ ਵਿੱਚ ਬਹੁਤ ਸਾਰਾ ਅੰਤਰ ਆ ਜਾਂਦਾ ਹੈ ਅਤੇ ਗੱਲਬਾਤ ਦੀ ਕਿਸੇ ਨੂੰ ਸਮਝ ਨਹੀਂ ਆਉਂਦੀ। ਇਸ ਲਈ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਵਿਸ਼ਰਾਮ ਚਿੰਨ੍ਹ: ਡੰਡੀ ਜਾਂ ਪੂਰਨ ਵਿਸ਼ਰਾਮ ਚਿੰਨ੍ਹ, ਕਾਮਾ, ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਦੁਬਿੰਦੀ, ਨਿਰਦੇਸ਼ਕ, ਦੁਬਿੰਦੀ ਡੈਸ਼, ਜੋੜਨੀ, ਛੁੱਟ ਮਰੋੜੀ, ਬਿੰਦੀ, ਅਰਧ ਵਿਸ਼ਰਾਮ ਚਿੰਨ੍ਹ ਜਾਂ ਬਿੰਦੀ ਵਾਲਾ ਕੌਮਾ, ਪੁੱਠੇ ਕੌਮੇ, ਕਮਾਨੀਆਂ। ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ। ਡੰਡੀ ਜਾਂ ਪੂਰਨ ਵਿਸ਼ਰਾਮ ਚਿੰਨ੍ਹ। ਇਸ ਚਿੰਨ੍ਹ ਨੂੰ ਸਧਾਰਨ ਵਾਕ ਦੇ ਅੰਤ ਵਿੱਚ ਗੱਲ ਖਤਮ ਹੋਣ 'ਤੇ ਲਗਾਇਆ ਜਾਂਦਾ ਹੈ, ਜਿਵੇਂ ਉਹ ਰੋਜ਼ ਸਕੂਲ ਜਾਂਦੀ ਹੈ। ਕੁੜੀ ਨੇ ਮਾਂ ਨਾਲ ਗੱਲ ਕੀਤੀ। ਕਾਮਾ। ਇਸ ਚਿੰਨ੍ਹ ਦੀ ਵਰਤੋਂ ਵਾਕ ਵਿੱਚ ਥੋੜ੍ਹਾ ਜਿਹਾ ਠਹਿਰਾਓ ਪ੍ਰਗਟ ਕਰਨ ਲਈ ਕੀਤੀ ਜਾਂਦੀ ਹੈ, ਜਿਵੇਂ ਆਜੜੀ ਭੇਡਾਂ, ਬੱਕਰੀਆਂ, ਮੱਝਾਂ, ਗਾਵਾਂ ਚਾਰ ਰਿਹਾ ਸੀ। ਅਸੀਂ ਗੁਰਦੁਆਰਾ ਸੀਸ ਗੰਜ, ਲਾਲ ਕਿਲ੍ਹਾ, ਕੁਤਬ ਮੀਨਾਰ ਤੇ ਜਾਮਾ ਮਸਜਿਦ ਵੇਖਣ ਗਏ। ਪਿਤਾ ਜੀ ਬੋਲੇ, ਬੱਚਿਓ, ਨਹਾ ਧੋ ਕੇ ਜਲਦੀ ਤਿਆਰ ਹੋ ਜਾਓ। ਕੁੜੀਓ, ਮਾਤਾ ਪਿਤਾ ਦੀ ਹਮੇਸ਼ਾ ਇੱਜ਼ਤ ਕਰਿਓ। ਪ੍ਰਸ਼ਨ ਚਿੰਨ੍ਹ। ਇਹ ਚਿੰਨ੍ਹ ਜਦੋਂ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ ਤਦ ਲਗਾਇਆ ਜਾਂਦਾ ਹੈ, ਜਿਵੇਂ ਰਾਮੂ, ਤੈਨੂੰ ਰੋਟੀ ਪਕਾਉਣ ਨੂੰ ਕਿੰਨਾ ਸਮਾਂ ਲੱਗੇਗਾ? ਅਮਰ, ਤੁਸੀਂ ਆਪਣਾ ਘਰ ਕਦੋਂ ਵਿਖਾ ਰਹੇ ਹੋ? ਕਿਰਨ, ਅੱਜ ਕੀ ਧਰਿਆ ਹੈ? ਤੁਹਾਨੂੰ ਸ਼ਹਿਰ ਵਿੱਚ ਕੌਣ ਜਾਣਦਾ ਹੈ? ਵਿਸਮਿਕ ਚਿੰਨ੍ਹ। ਦੁੱਖ, ਖੁਸ਼ੀ, ਹੈਰਾਨੀ, ਘਿਰਣਾ ਆਦਿ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਵਾਕਾਂ ਵਿੱਚ ਇਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਸ਼ਾਬਾਸ਼, ਮੈਨੂੰ ਤੈਥੋਂ ਇਹੀ ਉਮੀਦ ਸੀ। ਇਹ ਫੁੱਲ ਕਿੰਨਾ ਸੁੰਦਰ ਹੈ। ਹਾਏ, ਮੇਰੇ ਪੈਰ ਵਿੱਚ ਕਿੱਲ ਚੁੱਭ ਗਿਆ। ਦੁਬਿੰਦੀ। ਜਦੋਂ ਕਿਸੇ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾਣ, ਸਗੋਂ ਸੰਕੇਤ ਮਾਤਰ ਜਾਂ ਘੱਟ ਲਿਖੇ ਜਾਣ ਤਾਂ ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਸੀ ਦੁਬਿੰਦੀ, ਸੈ ਦੁਬਿੰਦੀ, ਸ ਦੁਬਿੰਦੀ, ਸੀਨੀਅਰ ਸੈਕੰਡਰੀ ਸਕੂਲ। ਨਿਰਦੇਸ਼ਕ। ਇਹ ਚਿੰਨ੍ਹ ਉਸ ਵੇਲੇ ਵਰਤਿਆ ਜਾਂਦਾ ਹੈ ਜਦੋਂ ਕਿਸੇ ਦੀ ਆਖੀ ਹੋਈ ਗੱਲ ਨੂੰ ਉਸੇ ਰੂਪ ਵਿੱਚ ਲਿਖਣਾ ਹੋਵੇ, ਜਿਵੇਂ ਅਧਿਆਪਕ ਨੇ ਕਿਹਾ, ਨਿਰਦੇਸ਼ਕ, ਵਿਦਿਆਰਥੀਓ, ਮਿਹਨਤ ਕਰੋ, ਪਾਸ ਹੋ ਜਾਓਗੇ। ਬੋਲੀ ਦੋ ਤਰ੍ਹਾਂ ਦੀ ਹੈ। ਨਿਰਦੇਸ਼ਕ, ਬੋਲਚਾਲ ਦੀ ਬੋਲੀ ਅਤੇ ਲਿਖਤੀ ਬੋਲੀ।
ਦੁਬਿੰਦੀ ਡੈਸ਼। ਜਦੋਂ ਕੁਝ ਚੀਜ਼ਾਂ ਦਾ ਵੇਰਵਾ ਦੇਣਾ ਹੋਵੇ ਤਾਂ ਪਹਿਲਾਂ ਦੁਬਿੰਦੀ ਡੈਸ਼ ਦੀ ਵਰਤੋਂ ਹੁੰਦੀ ਹੈ, ਜਿਵੇਂ ਇਹ ਸੱਚ ਹੈ ਦੁਬਿੰਦੀ ਡੈਸ਼, ਜਿੱਥੇ ਚਾਹ ਉੱਥੇ ਰਾਹ। ਬਾਜ਼ਾਰ ਜਾਓ ਅਤੇ ਇਹ ਚੀਜ਼ਾਂ ਲੈ ਆਓ ਦੁਬਿੰਦੀ ਡੈਸ਼, 2 ਕਿੱਲੋ ਸੇਬ, ਥੋੜ੍ਹੀ ਬਰਫੀ, 1 ਕਿੱਲੋ ਮੱਠੀਆਂ। ਜੋੜਨੀ। ਇਹ ਚਿੰਨ੍ਹ ਸਮਾਸੀ ਸ਼ਬਦਾਂ ਵਿੱਚ ਵਰਤਿਆ ਜਾਂਦਾ ਹੈ, ਜਿਵੇਂ ਦੁੱਖ ਸੁੱਖ, ਖੁਸ਼ੀ ਗਮੀ, ਜਵਾਨੀ ਬੁਢਾਪਾ, ਅੱਜ ਕੱਲ੍ਹ, ਕੱਲ੍ਹ ਪਰਸੋਂ, ਤੇਰਾ ਮੇਰਾ, ਜਣਾ ਖਣਾ, ਲੋਕ ਰਾਜ, ਕੰਮ ਚੋਰ ਆਦਿ। ਛੁੱਟ ਮਰੋੜਨੀ। ਜਦੋਂ ਕਿਸੇ ਸ਼ਬਦ ਦਾ ਕੋਈ ਅੱਖਰ ਛੱਡ ਦਿੱਤਾ ਜਾਵੇ ਤਾਂ ਉਸ ਦੇ ਭਾਵ ਨੂੰ ਸਪਸ਼ਟ ਕਰਨ ਲਈ ਛੁੱਟ ਮਰੋੜਨੀ ਦੀ ਵਰਤੋਂ ਹੁੰਦੀ ਹੈ, ਜਿਵੇਂ ਚੋਂ ਵਿੱਚੋਂ, ਤੇ ਉੱਤੇ, ਇਕੱਠ ਇਕੱਠ। ਬਿੰਦੀ। ਇਸ ਦੀ ਵਰਤੋਂ ਅੰਕਾਂ ਦੇ ਪਿੱਛੇ ਜਾਂ ਸੰਖੇਪ ਸ਼ਬਦਾਂ ਦੇ ਪਿੱਛੇ ਹੁੰਦੀ ਹੈ, ਜਿਵੇਂ ਡਾਕਟਰ ਸਾਬ ਬਿੰਦੀ ਡਾਕਟਰ ਸਾਹਿਬ, BA MA 1 2 3 4। ਅਰਧ ਵਿਸ਼ਰਾਮ ਚਿੰਨ੍ਹ ਜਾਂ ਬਿੰਦੀ ਵਾਲਾ ਕਾਮਾ। ਜੇ ਵਾਕ ਵਿੱਚ ਪੂਰੇ ਤੋਂ ਘੱਟ ਅਤੇ ਅੱਧੇ ਤੋਂ ਵੱਧ ਠਹਿਰਨਾ ਹੋਵੇ ਤਾਂ ਅਰਧ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਹੌਲੀ ਗੱਲ ਕਰੋ, ਕੰਧਾਂ ਦੇ ਵੀ ਕੰਨ ਹੁੰਦੇ ਹਨ। ਉਸਨੇ ਤਾਂ ਨਹੀਂ ਆਉਣਾ, ਤੁਸੀਂ ਜਾਣਾ ਹੈ ਤਾਂ ਜਾਓ। ਤੁਹਾਨੂੰ ਡਟ ਕੇ ਮਿਹਨਤ ਕਰਨੀ ਚਾਹੀਦੀ ਹੈ ਤਾਂ ਜੋ ਤੁਸੀਂ ਪਾਸ ਹੋ ਜਾਵੋ। ਪੁੱਠੇ ਕੌਮੇ। ਪੁੱਠੇ ਕਾਮੇ ਦੋ ਤਰ੍ਹਾਂ ਦੇ ਹੁੰਦੇ ਹਨ, ਇਕਹਿਰੇ ਪੁੱਠੇ ਕਾਮੇ ਅਤੇ ਦੂਹਰੇ ਪੁੱਠੇ ਕਾਮੇ। ਜਿਵੇਂ ਜਦੋਂ ਕਿਸੇ ਸ਼ਬਦ ਵੱਲ ਵਿਸ਼ੇਸ਼ ਧਿਆਨ ਦਿਵਾਉਣਾ ਹੋਵੇ ਤਾਂ ਉਸ ਨੂੰ ਇਕਹਿਰੇ ਪੁੱਠੇ ਕਾਮੇ ਲਾ ਕੇ ਪ੍ਰਗਟ ਕੀਤਾ ਜਾਂਦਾ ਹੈ, ਜਿਵੇਂ ਸੰਤ ਸਿੰਘ ਸੇਖੋਂ ਦਾ ਨਾਟਕ ਕਲਾਕਾਰ ਬਹੁਤ ਚਰਚਿਤ ਹੋਇਆ। ਜਦੋਂ ਕਿਸੇ ਦੀ ਕਹੀ ਹੋਈ ਗੱਲ ਨੂੰ ਜਿਉਂ ਦਾ ਤਿਉਂ ਲਿਖਣਾ ਹੋਵੇ ਤਾਂ ਦੂਹਰੇ ਕਾਮੇ ਲਗਾ ਕੇ ਪ੍ਰਗਟ ਕੀਤਾ ਜਾਂਦਾ ਹੈ, ਜਿਵੇਂ ਮਾਂ ਨੇ ਆਵਾਜ਼ ਦਿੱਤੀ, ਕੁੜੀਏ ਸਕੂਲ ਦਾ ਸਮਾਂ ਹੋ ਗਿਆ ਹੈ। ਮੋਹਨ ਨੇ ਕਿਹਾ, ਮਾਤਾ ਜੀ ਮੈਂ ਹੁਣੇ ਹਾਜ਼ਰ ਹੁੰਦਾ ਹਾਂ। ਅਧਿਆਪਕ ਨੇ ਕਿਹਾ, ਮਿਹਨਤ ਸਫਲਤਾ ਦੀ ਕੁੰਜੀ ਹੈ। ਕਮਾਨੀਆਂ ਬਰੈਕਟ। ਬਰੈਕਟ ਦੀ ਵਰਤੋਂ ਹੇਠ ਲਿਖੇ ਅਨੁਸਾਰ ਕੀਤੀ ਜਾਂਦੀ ਹੈ। ਕਿਸੇ ਨਾਟਕ ਵਿੱਚ ਪਾਤਰ ਦਾ ਹੁਲੀਆ ਜਾਂ ਉਸਦੇ ਭਾਵ ਸਮਝਾਉਣ ਲਈ, ਜਿਵੇਂ ਗੀਤਾ ਰੋਂਦੀ ਹੋਈ, ਹਾਏ ਤੈਨੂੰ ਕੀ ਹੋ ਗਿਆ। ਵਾਕ ਵਿੱਚ ਆਏ ਕਿਸੇ ਸ਼ਬਦ ਦੇ ਅਰਥ ਪ੍ਰਗਟ ਕਰਨ ਲਈ, ਜਿਵੇਂ LIC life insurance company. ਆਓ ਦੁਹਰਾਈਏ। ਵਿਸਰਾਮ ਚਿੰਨ੍ਹ ਵਾਕਾਂ ਵਿੱਚ ਠਹਿਰਾਓ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ। ਵਿਸਰਾਮ ਚਿੰਨ੍ਹ ਤੋਂ ਬਿਨਾਂ ਗੱਲਬਾਤ ਵਿੱਚ ਸਪਸ਼ਟਤਾ ਨਹੀਂ ਆ ਸਕਦੀ। ਪੰਜਾਬੀ ਵਿਆਕਰਨ ਵਿੱਚ 13 ਵਿਸ਼ਰਾਮ ਚਿੰਨ੍ਹ ਹਨ।